ਜੀ, ਇਹ ਵੀ ਬੇਟੇ ਨੂੰ ਲੋਕਾਂ ਵਾਸਤੇ।
ਖੁਸ਼ੀ ਤੇ ਸਾਨੂੰ ਬਹੁਤ ਵਾ, ਅਸੀਂ ਵੀ ਦੱਸ ਵੀ ਨਹੀਂ ਸਕਦੇ ਹੈਗੇ ਵੀ ਕਿੱ- ਕਿੰਨੀ ਕੁ ਸਾਨੂੰ ਖੁਸ਼ੀ ਆ, ਪਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਵੀ ਇੱਥੇ ਤੱਕ ਪਹੁੰਚਿਆ ਵਾ ਇਹ। ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਇਹਦੇ। ਪੜ੍ਹਾਈ ਉਹਨਾਂ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਹਿਣਾ ਵੀ ਮੈਂ ਪੜ੍ਹਨਾ ਹੀ। ਜਰਾ ਉਹਨੂੰ ਕੁਛ ਕਹਿਣਾ, ਉਹਨਾਂ ਨੇ ਕਹਿਣਾ ਮੈਨੂੰ ਤੁਸੀਂ ਛੇੜੋ ਨਾ, ਮੈਂ ਪੜ੍ਹਨਾ ਹੀ ਪੜ੍ਹਨਾ ਵਾ, ਵੀ ਵੀ ਮੇਰੇ ਵਾਸਤੇ ਮੇਰਾ ਏਮ ਹੀ ਇਹੋ ਆ। ਤੇ ਰਾਤ ਵਿੱਚ ਚਾਰ ਵਜੇ ਤੱਕ, ਪੰਜ ਵਜੇ ਤੱਕ ਪੜ੍ਹਦਾ ਰਹਿੰਦਾ ਸੀਗਾ। ਫੇਰ ਸਵੇਰੇ ਵੀ ਉੱਠਣਾ ਛੇ ਸੱਤ ਵਜੇ ਤੱਕ, ਫੇਰ ਉੱਠਣਾ। ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਸੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਇਹ। ਇਹ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵਾ, ਇੱਥੋਂ ਤੱਕ ਅਸੀਂ ਪਹੁੰਚਣਾ ਵਾ। ਚਲੋ ਇੰਨਾ ਕੁ ਸਾਨੂੰ ਹੈਗਾ ਸੀ ਵੀ ਅਸੀਂ ਸਾਡਾ ਬੱਚਾ ਪੜ੍ਹੇ, ਪੜ੍ਹ ਲਿਖ ਕੇ ਕੁਛ ਬਣੇ, ਪਰ ਇਹ ਨਹੀਂ ਕਦੀ ਸੋਚਿਆ ਕਿ ਅਸੀਂ ਮੁੱਖ ਮੰਤਰੀ ਤੱਕ ਵੀ ਮਿਲਾਂਗੇ। ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ, ਉਹਨਾਂ ਨੇ ਵੀ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ। ਕਹਿੰਦਾ ਮੈਂ ਇੰਜੀਨੀਅਰ ਹੀ ਬਣਨਾ ਵਾ, ਤੇ ਅਸੀਂ ਵੀ ਇਹਦਾ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ, ਅਸੀਂ ਤੇਰੇ ਨਾਲ ਵਾਂ, ਤੇ ਜਿੱਥੋਂ ਤੱਕ ਵੀ ਤੇਰੇ ਕੋਲ ਹੁੰਦਾ ਵਾ। ਸ਼ੁਰੂ ਵਿੱਚ ਵੀ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ।
ਮੇਰਾ ਨਾਮ ਅਰਸ਼ਦੀਪ ਆ। ਮੈਂ ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਧਾਰੀਵਾਲ ਦੇ ਪਿੰਡ ਕੰਗ ਦਾ ਰਹਿਣ ਵਾਲਾ ਹਾਂ। ਮੈਂ ਗੁਰਦਾਸਪੁਰੋਂ ਹੀ ਮੈਂ ਗੁਰਦਾਸਪੁਰੋਂ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ ਟਵੈਲਥ ਪਾਸ ਕੀਤੀ ਹੈ। ਦਸਵੀਂ ਮੈਂ ਧਾਰੀਵਾਲੋਂ ਹੀ ਕੀਤੀ ਸੀ, ਬਾਲ ਵਿਦਿਆ ਮਾਡਰਨ ਹਾਈ ਸਕੂਲ ਤੋਂ। ਤੇ ਮੇਰਾ ਜਰਨੀ ਵਿੱਚ ਮੇਰੇ ਘਰਦਿਆਂ ਨੇ ਬੜਾ ਸਾਥ ਦਿੱਤਾ। ਮੇਰੇ ਪਿਤਾ ਜੀ ਸ਼ੌਪਕੀਪਰ ਹਨ, ਜਿਨ੍ਹਾਂ ਦਾ ਨਾਮ ਰਜੀਵ ਕੁਮਾਰ ਹੈ। ਮੇਰਾ ਮਾਤਾ ਜੀ ਅਮਰਜੀਤ ਕੌਰ, ਜੋ ਕਿ ਇੱਕ ਹਾਊਸ ਵਾਈਫ ਹਨ, ਤਾਂ ਉਹ ਸਾਰੇ ਘਰ ਨੂੰ ਉਹੀ ਸੰਭਾਲਦੇ ਹਨ।
JEE ਕਿੱਥੋਂ ਕੀਤੀ, ਕਿੱਦਾਂ ਤਿਆਰੀ ਕੀਤੀ?
ਜੀ, ਮੈਂ ਸਕੂਲ ਨੇ ਸਕੂਲ ਵਾਲਿਆਂ ਨੇ ਕੁਝ ਮੇਰੀ ਹੈਲਪ ਕਰਤੀ ਤੇ ਮੇਰੇ ਟੀਚਰਸ ਬੜੇ ਸਪੋਰਟਿਵ ਸੀ, ਅਹ ਖਾਸ ਕਰ ਮੋਨਿਕਾ ਮੈਮ ਜੀ ਨੇ ਮੇਰੀ ਬੜੀ ਹੈਲਪ ਕੀਤੀ। ਤੇ JEE ਦੀ ਕੋਚਿੰਗ ਮੈਂ ਘਰੇ ਹੀ ਆਨਲਾਈਨ ਲਈ ਸੀ ਪੀ ਡਬਲਿਊ ਤੋਂ, ਤੇ ਨਾਲ ਮੇਰੇ ਸਕੂਲ ਵਾਲਿਆਂ ਨੇ ਮੇਰਾ ਬੜਾ ਸਾਥ ਦਿੱਤਾ ਇਹਦੇ ਵਿੱਚ।
JEE
ਸਰਕਾਰੀ ਸਕੂਲ ਤੋਂ ਪੜ੍ਹਿਆ ਬੇਟਾ?
ਹਾਂਜੀ, ਸਰਕਾਰੀ ਸਕੂਲ ਪੜ੍ਹਿਆ ਮੈਂ।
ਕਿਹੜਾ ਸਕੂਲ ਹੈ?
Senior secondary school, government senior secondary school.
JEE ਕਿਉਂ ਚੁਣੀ, ਕੀ ਕਾਰਨ ਸੀ?
JEE ਇੱਕ ਤੇ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ, ਇਸ ਕਰਕੇ ਵੀ ਚੁਣੀ ਗਈ, ਤੇ ਪੜ੍ਹਾਈ ਵਿੱਚ ਵੀ ਇੰਟਰਸਟ ਸੀ ਤੇ ਉਹ ਮੈਨੂੰ ਪੜ੍ਹਨਾ ਚੰਗਾ ਲੱਗਦਾ ਸੀ। ਇਸ ਕਰਕੇ ਮੈਂ ਸੋਚਿਆ ਕਿ ਆਹ ਲਾਈਨ ਵਧੀਆ ਰਹੂਗੀ ਮੇਰੇ ਵਾਸਤੇ, ਫਾਈਨੈਂਸ਼ੀਅਲੀ ਵੀ ਅੱਗੇ ਜਾ ਕੇ ਮੈਨੂੰ ਸਪੋਰਟ ਕਰ ਸਕਦਾ ਵਾ। ਇਸ ਕਰਕੇ ਮੈਂ ਸੋਚਿਆ ਕਿ ਆਹ ਮੇਰੀ ਵਧੀਆ ਰਹੂਗੀ ਆਹ ਚੁਣਨਾ।
ਕੀ
ਜ਼ਿੰਦਗੀ ਦਾ ਕੀ ਏਮ ਆ ਬੇਟਾ, ਕੀ ਬਣਨਾ ਚਾਹੁੰਦੇ ਹੋ?
ਮੈਂ ਇੱਕ ਕਾਬਿਲ ਇਨਸਾਨ ਬਣਨਾ ਚਾਹੁੰਦਾ ਤੇ ਆਪਣੇ ਘਰਦਿਆਂ ਨੂੰ ਫਾਈਨੈਂਸ਼ੀਅਲੀ ਸਟਰੋਂਗ ਕਰਨਾ ਚਾਹੁੰਦਾ।
ਕਿਸ ਤਰ੍ਹਾਂ ਨਾਲ ਤਿਆਰੀ ਕੀਤੀ, ਕਿੰਨਾ ਸਮਾਂ ਦਿੰਦੇ ਰਹੇ ਪੜ੍ਹਾਈ ਨੂੰ?
ਤੇ ਪੜ੍ਹਾਈ ਨੂੰ ਤਾਂ ਸਾਰਾ ਦਿਨ ਹੀ ਮਤਲਬ ਚੱਲ ਜਾਂਦਾ ਸੀ ਪੜ੍ਹਾਈ ਵਾਸਤੇ, ਕਿ ਖਾਸ ਕਰਕੇ ਚੌਦਾਂ ਪੰਦਰਾਂ ਘੰਟੇ ਦਿੰਦਾ ਸੀ ਰੋਜ਼ ਦਾ। ਜਦੋਂ ਮੇਰੇ ਪੇਪਰ ਲੱਗ ਜਾਂਦੇ ਸੀ, ਤੇ ਉਦੋਂ ਫਿਰ ਸਤਾਰਾਂ ਅਠਾਰਾਂ ਘੰਟੇ ਚੱਲ ਜਾਂਦਾ ਸੀ।
ਇੱਕ ਕਾਮਯਾਬ ਇਨਸਾਨ ਬਣਨ ਵਾਸਤੇ ਕੀ ਸਭ ਤੋਂ ਜ਼ਰੂਰੀ ਹੈਗਾ?
ਮਿਹਨਤ ਕਰਨੀ ਸਭ ਤੋਂ ਜ਼ਰੂਰੀ ਆ ਤੇ ਇੱਕ ਮਤਲਬ ਕਿ ਗਰਾਊਂਡ ਟੂ ਅਰਥ ਰਹਿਣਾ ਵੀ ਜ਼ਰੂਰੀ ਆ ਇਹਦੇ ਵਾਸਤੇ, ਖਾਸ ਇਨਸਾਨ ਬਣਨ ਵਾਸਤੇ, ਤੇ ਮੈਨੂੰ ਕਰਨਾ ਚਾਹੀਦਾ ਇੱਦਾਂ।
ਮੁੱਖ ਮੰਤਰੀ ਸਾਹਿਬ ਮਿਲ ਕੇ ਕੀ ਕੁਛ ਗੱਲਾਂ ਹੋਈਆਂ?
ਮੁੱਖ ਮੰਤਰੀ ਸਾਹਿਬ ਨਾਲ ਹਨ ਆਪ ਮਿਲੇ ਸੀ ਤੇ ਮਤਲਬ ਕਿ ਵ- ਵਧੀਆ ਲੱਗਾ ਉਹਨਾਂ ਨਾਲ ਮਿਲਣਾ, ਇੱਕਦਮ ਮਤਲਬ ਕਿ ਗ੍ਰੇਟ ਇਨਸਾਨ ਆ ਉਹਨਾਂ ਨੂੰ ਲੱਗੇ ਤੇ ਉਹਨਾਂ ਨੇ ਜੋ ਜੋ ਵੀ ਦੱਸਿਆ ਸਾਰਾ ਕੁਝ ਮਤਲਬ ਕਿ ਬੜਾ ਵਧੀਆ ਸੀ ਤੇ ਮਤਲਬ ਕਿ ਸਹੀ ਲੱਗਾ ਸਾਨੂੰ।
ਕੋਈ ਖਾਸ ਗੱਲ ਲੱਗੀ, ਬੜੀ ਚੰਗੀ ਲੱਗੀ ਹੋਵੇ ਜਿਹੜੀ ਤੁਹਾਨੂੰ ਖਾਸ ਗੱਲ ਕਹੀ ਹੋਵੇ?
ਖਾਸ ਗੱਲ ਉਹਨਾਂ ਨੇ ਆਹੀ ਕਿਹਾ ਕਿ ਮਿਹਨਤ ਕਰੋ, ਅੱਗੇ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਆਹ ਨਹੀਂ ਕਿ ਮਤਲਬ ਕਿ ਵਿ- ਵਿਹਲੇ ਰਹਿ ਕੇ ਕੰਮ ਨਹੀਂ ਬਣਨਾ ਤੇ ਮਿਹਨਤ ਕਰਨੀ ਪੈਣੀ ਹੈ ਤੁਹਾਨੂੰ ਅੱਗੇ ਜਾ ਕੇ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਨੌਜਵਾਨ ਬੱਚਿਆਂ ਨੂੰ ਆਉਣ?
ਜਿਹੜੇ ਬੱਚੇ ਨੇ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਜ਼ਿਆਦਾ ਟਾਈਮ ਪੈਂਦੇ ਨੇ, ਕਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਸੋਸ਼ਲ ਮੀਡੀਆ ਦਾ ਇਸਤੇਮਾਲ ਮਤਲਬ ਕਿ ਆਪਣੀ ਜਾਣਕਾਰੀ ਨੂੰ ਵਧਾਉਣ ਵਾਸਤੇ ਕਰਨਾ ਚਾਹੀਦਾ ਵਾ। ਇਹ ਤੁਸੀਂ ਮਾਈਂਡ ਫਰੈਸ਼ ਕਰ ਸਕਦੇ ਸੋਸ਼ਲ ਮੀਡੀਆ ਨਾਲ, ਪਰ ਆਹ ਨਹੀਂ ਕਿ ਸਾਡੀ ਲੱਤ ਲੱਗ ਜੇ, ਐਡਿਕਸ਼ਨ ਹੋ ਜੇ, ਉਹੋ ਜਿਹੇ ਕੰਮ ਨਹੀਂ ਕਰਨਾ ਚਾਹੀਦਾ ਤੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਇਸ ਇਸ ਉਮਰ ਦੇ ਯੂਥ ਨੂੰ ਦੇਣਾ ਚਾਹੀਦਾ ਪੜ੍ਹਾਈ ਵੱਲ ਜ਼ਿਆਦਾ ਧਿਆਨ।
ਮੇਰਾ ਨਾਮ ਅਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਵੀ ਇੱਥੋਂ ਤੱਕ ਪਹੁੰਚਿਆ, ਉਹ ਜੀ ਦੀ ਪੜ੍ਹਾਈ ਕੀਤੀ, ਐਡਵਾਂਸ ਟੈਸਟ ਪਾਸ ਕੀਤਾ ਵਾ। ਪੜ੍ਹਾਈ ਵੀ ਉਹਦੀ ਬਹੁਤ ਵਧੀਆ ਰਹੀ ਆ।
ਕਿਸ ਤਰ੍ਹਾਂ ਦਾ ਪੜ੍ਹਾਈ ਕਰਦਾ ਸੀ?
ਪੜ੍ਹਾਈ ਉਹਨਾਂ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਹਿਣਾ ਵੀ ਮੈਂ ਪੜ੍ਹਨਾ ਹੀ, ਜਰਾ ਉਹਨੂੰ ਕੁਛ ਕਹਿਣਾ ਉਹਨਾਂ ਨੇ ਕਹਿਣਾ ਮੈਨੂੰ ਤੁਸੀਂ ਛੇੜੋ ਨਾ, ਮੈਂ ਪੜ੍ਹਨਾ ਹੀ ਪੜ੍ਹਨਾ ਵਾ, ਵੀ ਵੀ ਮੇਰੇ ਵਾਸਤੇ ਮੇਰਾ ਏਮ ਹੀ ਇਹੋ ਆ। ਤੇ ਰਾਤ ਵੀ ਚਾਰ ਵਜੇ ਤੱਕ, ਪੰਜ ਵਜੇ ਤੱਕ ਪੜ੍ਹਦਾ ਰਹਿੰਦਾ ਸੀਗਾ। ਫੇਰ ਸਵੇਰੇ ਵੀ ਉੱਠਣਾ ਛੇ ਸੱਤ ਵਜੇ ਤੱਕ, ਫੇਰ ਉੱਠਣਾ, ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਸੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਇਹ, ਇੱਦਾਂ ਕਰਦਾ ਰਿਹਾ ਸੀ।
ਕਿਹੜੇ ਸਕੂਲ ਪੜ੍ਹਦਾ ਹੈ?
ਇਹ ਗੁਰਦਾਸਪੁਰ ਸਕੂਲ, ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ।
ਸਰਕਾਰੀ ਸਕੂਲ।
ਤੇ ਤੁਹਾਡੇ ਹਸਬੰਡ ਕੀ ਕਰਦੇ ਆ?
ਉਹ ਇੱਕ ਦੁਕਾਨਦਾਰ ਵਾ, ਕਰਿਆਨੇ ਦੀ ਦੁਕਾਨ ਵਾ ਤੇ ਨਾਲ ਚੌਂਕੀਦਾਰੀ ਦਾ ਕੰਮ ਕਰਦੇ ਆ।
ਅੱਛਾ, ਕਿੰਨੀ ਖੁਸ਼ੀ ਹੋਈ ਹੈ ਵੀ ਮੇਰੇ ਨੂੰ ਪਤਾ ਸੀ?
ਖੁਸ਼ੀ ਤੇ ਸਾਨੂੰ ਬਹੁਤ ਵਾ, ਅਸੀਂ ਵੀ ਦੱਸ ਵੀ ਨਹੀਂ ਸਕਦੇ ਹੈਗੇ ਵੀ ਕਿੱਥੇ ਕਿੰਨੀ ਕੁ ਸਾਨੂੰ ਖੁਸ਼ੀ ਆ, ਪਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਵੀ ਇੱਥੇ ਤੱਕ ਪਹੁੰਚਿਆ ਵਾ ਇਹ। ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਇਹਦੇ, ਸਕੂਲ ਵਾਲਿਆਂ ਨੇ, ਟੀਚਰਾਂ ਨੇ, ਪ੍ਰਿੰਸੀਪਲ ਸਾਹਿਬ ਨੇ, ਖਾਸ ਕਰਕੇ ਮੋਨਿਕਾ ਮੈਡਮ ਨੇ ਬੜਾ ਸਾਥ ਦਿੱਤਾ, ਹੁਣ ਤੱਕ ਵੀ ਬੜਾ ਕਰਦੇ ਉਹ। ਪੈਰ ਪੈਰ ਤੇ ਸਾਨੂੰ ਫੋਨ ਕਰਦੇ ਰਹਿੰਦੇ, ਪੁੱਛਦੇ ਰਹਿੰਦੇ ਆ। ਤੇ ਫਿਰ ਉੱਦਣ ਉਹਨਾਂ ਨੂੰ ਫੋਨ ਆਇਆ ਸੀ, ਅਮ ਚੰਡੀਗੜ੍ਹੋਂ ਫੋਨ ਕੀਤਾ ਉਹਨਾਂ ਨੇ ਸਰਾਂ ਨੇ ਵੀ ਤੁਹਾਨੂੰ ਤੁਹਾਡੇ ਬੱਚੇ ਨੂੰ ਬੁਲਾਇਆ ਵਾ ਇੱਥੇ। ਤੇ ਅਸੀਂ ਉੱਥੇ ਗਏ, ਉੱਥੇ ਵੀ ਸਾਨੂੰ ਬੜਾ ਵਧੀਆ ਲੱਗਾ। ਅਸੀਂ ਸੋਚਿਆ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵਾ, ਇੱਥੋਂ ਤੱਕ ਅਸੀਂ ਪਹੁੰਚਣਾ ਵਾ। ਚਲੋ ਇੰਨਾ ਕੁ ਸਾਨੂੰ ਹੈਗਾ ਸੀ ਵੀ ਅਸੀਂ ਸਾਡਾ ਬੱਚਾ ਪੜ੍ਹੇ, ਪੜ੍ਹ ਲਿਖ ਕੇ ਕੁਛ ਬਣੇ, ਪਰ ਇਹ ਨਹੀਂ ਕਦੇ ਸੋਚਿਆ ਕਿ ਅਸੀਂ ਮੁੱਖ ਮੰਤਰੀ ਤੱਕ ਵੀ ਮਿਲਾਂਗੇ। ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ, ਉਹਨਾਂ ਨੇ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ, ਸ਼ੀਲਡ ਦਿੱਤੀ, ਨਾਲ ਸਰਟੀਫਿਕੇਟ ਦਿੱਤਾ। ਬਹੁਤ ਵਧੀਆ ਲੱਗਾ ਸਾਨੂੰ ਇਹ ਸਭ ਜਾਣ ਕੇ।
ਭੈਣਾਂ ਵੀ ਸਾਥ ਦਿੰਦੀਆਂ ਨੇ ਨਾਲ ਪੜ੍ਹਾਈ?
ਭੈਣਾਂ ਨੇ ਤਾਂ ਬਹੁਤ, ਉਹ ਮੈਂ ਨਹੀਂ ਸਭ ਕਿਤੇ ਜਾਂਦੀ ਰਹੀ, ਵੱਡੀ ਕੁੜੀ ਨੇ ਤਾਂ ਬੜਾ ਕੀਤਾ। ਉਹ ਮੈਂ ਸਗੋਂ ਝੱਕਦੀ ਰਹੀ ਵੀ ਨਹੀਂ, ਮੇਰਾ ਨੀ ਦਿਲ ਕਰਦਾ ਕਿਤੇ ਜਾਣ ਨੂੰ, ਮੈਂ ਨਹੀਂ ਜਾਣਾ ਹੈਗਾ, ਮੈਨੂੰ ਨਹੀਂ ਬਾਹਰ ਅੰਦਰ ਮੇਰੇ ਜਾਣਾ ਪਸੰਦ ਮੈਨੂੰ। ਜਦੋਂ ਵੀ ਕਿਤੇ ਲੋੜ ਪੈਂਦੀ ਇਹੋ ਹੀ ਜਾਂਦੀ ਰਹੀ। ਮੈਂ ਕਹਿਣਾ ਵੀ ਤੂੰ ਤੂੰ ਹੀ ਜਾ ਨਾਲ। ਤੇ ਚਲੋ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਪੜ੍ਹਾਈ ਲਿਖਾਈ ਦਾ ਵੀ ਕੀ ਕਰਨਾ ਕਿੱਦਾਂ, ਸਾਨੂੰ ਤੇ ਇੰਨੀ ਨੌਲੇਜ ਨਹੀਂ ਹੈਗੀ। ਚਲੋ ਇਹਨਾਂ ਨੂੰ ਪਤਾ ਹੀ ਬੱਚਿਆਂ ਨੂੰ ਸਭ ਕੁਝ।
ਤੁਹਾਡੇ ਹਸਬੰਡ ਚੌਕੀਦਾਰ ਦਾ ਕੰਮ ਕਰਦੇ ਆ?
ਹਾਂਜੀ, ਚੌਂਕੀਦਾਰ ਦਾ ਕੰਮ ਕਰਦੇ।
ਪਿੰਡ ਦੇ ਚੌਂਕੀਦਾਰ।
ਹਾਂਜੀ, ਪਿੰਡ ਦੇ ਚੌਂਕੀਦਾਰ ਵਾ, ਨਾਲ ਦੁਕਾਨ ਵਾ ਇਹਨਾਂ ਦੀ ਆਪਣੀ, ਤੇ ਅਸੀਂ ਵੀ ਨਾਲ ਥੋੜਾ ਬਹੁਤਾ ਹੈਲਪ ਕਰ ਦਈਦੀ ਆ।
ਹੁਣ ਕੀ ਕਹਿੰਦਾ ਬੇਟਾ, ਕਹਾਂ ਕੀ ਕਰ- ਕਰਨਾ ਹੈਗਾ?
ਉਹ ਤੇ ਹੁਣ ਇਹਨੂੰ ਪਤਾ, ਉਹ ਤੇ ਕਹਿੰਦਾ ਵੀ ਮੈਂ- ਹਾਂਜੀ, ਕਹਿੰਦਾ ਮੈਂ ਇੰਜੀਨੀਅਰ ਹੀ ਬਣਨਾ ਵਾ।
ਇੰਜੀਨੀਅਰ ਬਣਨਾ।
ਤੇ ਅਸੀਂ ਵੀ ਇਹਦਾ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ, ਅਸੀਂ ਤੇਰੇ ਨਾਲ ਵਾਂ, ਵੀ ਜਿੱਥੋਂ ਤੱਕ ਵੀ ਤੇਰੇ ਕੋਲ ਹੁੰਦਾ ਵਾ। ਸ਼ੁਰੂ ਵਿੱਚ ਵੀ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ ਵੀ ਮੈਂ ਇਸ ਤਰ੍ਹਾਂ ਜੀ ਦਾ ਟੈਸਟ ਵੀ ਕਰਨਾ, ਵੇਖਦਾ ਰਿਹਾ ਯੂਟਿਊਬ ਤੋਂ, ਤੇ ਮੈਂ ਕਈ ਵਾਰ ਵੇਖਣਾ ਵੀ ਕੀ ਕਰਦਾ ਪਿਆ ਵਾ, ਤੇ ਦੱਸਣਾ ਨਹੀਂ ਪਹਿਲਾਂ ਇਹਨੇ। ਫਿਰ ਹੌਲੀ ਡਰਦੇ ਡਰਦੇ ਨੇ ਕਹਿਣਾ ਵੀ ਮੈਂ ਟੈਸਟ ਇਸ ਤਰ੍ਹਾਂ ਮੈਨੂੰ ਪਤਾ ਲੱਗਾ ਮੈਨੂੰ ਟੈਸਟ ਦਾ, ਤੇ ਮੈਂ ਅਸੀਂ ਕਿਹਾ, ਅਸੀਂ ਇਹੋ ਕਹਿਣਾ ਨਹੀਂ ਤੂੰ ਕਰ, ਅਸੀਂ ਤੇਰੇ ਨਾਲ ਆ, ਜਿੰਨਾ ਕੁ ਵੀ ਤੇਰੇ ਕੋਲ ਹੁੰਦਾ ਤੂੰ ਕਰ, ਸਾਡੇ ਕੋਲ ਜਿੰਨਾ ਵੀ ਹੋਏਗਾ, ਨਹੀਂ ਵੀ ਹੋਏਗਾ ਕੋਈ ਗੱਲ ਨਹੀਂ, ਥੋੜਾ ਬਹੁਤ ਤੈਨੂੰ ਜਾਣਕਾਰੀ ਤਾਂ ਮਿਲੇਗੀ ਨਾ ਇਸ ਬਾਰੇ ਕੁਛ ਵੀ। ਤੇ ਇਹਨੇ ਬੜਾ ਵਧੀਆ ਕੀਤਾ।
ਤੇ ਚਲੋ ਪਰਮਾਤਮਾ ਨੇ ਵੀ ਸਾਥ ਦਿੱਤਾ, ਅਸੀਂ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਵਾਂ ਕਿ ਉਹਨਾਂ ਨੇ ਬਹੁਤ ਸਾਡੇ ਹਰ ਪੈਰ ਪਰ ਤੇ ਸਾਥ ਦਿੱਤਾ ਵਾ। ਚਲੋ ਗਾਂਹ ਵੀ ਚਲੋ ਕਰਦੇ ਰਹਿਣਗੇ, ਵਧੀਆ ਵਾ ਲੱਗਦਾ ਸਾਨੂੰ।